ਰੁੱਤ ਦੇ ਜਿਹੜੇ ਮੌਸਮੀ ਫੁੱਲ ਹੁੰਦੇ ਆ, ਉਹਨਾਂ ਤੇ ਅਸੀਂ ਪ੍ਰਦਰਸ਼ਨੀ ਕੀਤੀ ਹੈਗੀ ਆ, ਜਿਹੜੇ ਕਿ ਨਵੰਬਰ ਦੇ ਵਿੱਚ ਇਹਨਾਂ ਦੀ ਪੌਦ ਲੱਗਦੀ ਹੈ ਤੇ ਹੁਣ ਜਾ ਕੇ ਫਰਵਰੀ ਐਂਡ ਜਾਂ ਮਾਰਚ ਦੇ ਪਹਿਲੇ ਹਫ਼ਤੇ ਜਾ ਕੇ ਫੁੱਲ ਖਿੜਦੇ ਨੇ। ਪਲੱਸ ਜੇ ਆਪਣੇ ਕੋਲੇ ਦੂਜੀ ਗੱਲ ਕਰੀਏ, ਪੱਤੇਦਾਰ ਸਜਾਵਟੀ ਬੂਟੇ ਆ, ਜਿਨ੍ਹਾਂ ਨੂੰ ਅਸੀਂ ਫੋਲੀਏਜ plants ਕਹਿੰਦੇ ਆ, ਉਹਦੇ 'ਚ ਸਾਡੇ ਕੋਲੇ ਰੈਫਿਸ ਪਾਮ ਹੈਗਾ, ਅਰੀਕਾ ਪਾਮ ਹੈਗਾ, ਸ਼ਫਲੈਰਾ ਹੈਗਾ, ਐਗਲੋਨੀਮਾ, ਡਾਈਫਨਬੇਚੀਆ। ਤੇ ਸਟੂਡੈਂਟਸ ਵੀ ਇੱਥੇ ਆ ਕੇ ਮਤਲਬ ਆਪਣਾ ਜਿਹੜਾ ਟੈਗ ਦੇ ਨਾਲ ਫੋਟੋਗ੍ਰਾਫੀ ਵੀ ਕਰ ਸਕਦੇ ਆ ਤੇ ਜਾਣਕਾਰੀ ਹਾਸਲ ਕਰ ਸਕਦੇ ਨੇ। ਇੰਡੀਜੀਨਸ plants ਨੇ ਜਿਹੜੇ ਕਿ ਸਾਡੇ ਪੰਜਾਬ ਦੇ ਵਾਤਾਵਰਨ ਨੂੰ ਸਹਾਰ ਲੈਂਦੇ ਨੇ ਬਾਰਾਂ ਮਹੀਨੇ ਤੀਹ ਦਿਨ, ਉਹੀ ਤੁਸੀਂ ਗਰੋ ਕਰੋ, ਉਹੀ ਅਸੀਂ plants ਇੱਥੇ ਡਿਸਪਲੇ ਕੀਤੇ ਹੋਏ ਆ। ਗੇਂਦੇ ਦੀ ਕਾਸ਼ਤ ਸ਼ੁਰੂ ਕਰੋ। ਗੇਂਦਾ ਸਖਤ ਜਾਨ ਫਸਲ ਹੈਗੀ ਆ, ਸਾਲ 'ਚ ਤਿੰਨ ਵਾਰੀ ਇਹਦੀ ਬਿਜਾਈ ਹੋ ਸਕਦੀ ਹੈ ਤੇ ਮੰਡੀਕਰਨ ਵੀ ਚੰਗਾ ਹੁੰਦਾ, ਚੰਗਾ ਰੇਟ ਮਿਲ ਜਾਂਦਾ, ਪ੍ਰੋਫਿਟੇਬਲ ਹੈਗਾ। ਜਿਹੜੇ ਪਿੰਡਾਂ ਦੇ ਆਪਣੇ ਜਿਹੜੇ ਦਸਵੀਂ ਜਾਂ ਬਾਰ੍ਹਵੀਂ ਪਾਸ ਨੌਜਵਾਨ ਮੁੰਡੇ ਕੁੜੀਆਂ ਨੇ, ਅਸੀਂ ਉਹਨਾਂ ਨੂੰ ਸੱਦਾ ਦਿੰਦੇ ਹਾਂ ਵੀ ਤੁਸੀਂ ਸਾਡੇ ਕੋਲੇ ਆ ਕੇ ਇਹ ਜਿਹੜਾ ਕੋਰਸ ਹੈਗਾ ਫਲੋਰੀਕਲਚਰ ਲੈਂਡਸਕੇਪ ਸਰਟੀਫਿਕੇਟ ਕੋਰਸ, ਇੱਕ ਸਾਲ ਦਾ ਕੋਰਸ ਹੈਗਾ, ਇਹ ਤੁਸੀਂ ਸਾਡੇ ਕੋਲੇ ਕਰੋ।
Jagbani ਪੰਜਾਬ ਕੇਸਰੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਮੌਜੂਦ ਹਾਂ ਲੁਧਿਆਣਾ ਦੇ P A U Punjab agriculture university ਦੇ ਵਿੱਚ। ਸੋ ਯੂਨੀਵਰਸਿਟੀ ਦੇ ਵਿੱਚ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਜੋ ਇੱਕ ਜੋ ਫਲਾਵਰ ਮੇਲਾ ਜੋ ਲੱਗਿਆ ਹੋਇਆ ਹੈ, ਫਲਾਵਰ ਦੀ ਜੋ ਐਗਜ਼ੀਬਿਸ਼ਨ ਟਾਈਪ ਲੱਗੀ ਹੋਈ ਹੈ, ਇੱਥੇ ਵੱਖ-ਵੱਖ ਤਰ੍ਹਾਂ ਦੇ ਫਲਾਵਰਸ ਜੋ ਇੱਥੇ ਲੱਗੇ ਹੋਏ ਨੇ। ਸੋ ਇੱਥੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ ਇਸ Flower Show ਜੋ ਪ੍ਰਦਰਸ਼ਨੀ ਹੈ ਉਸ ਦੇ ਬਾਰੇ। ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਇਹ ਫਲਾਵਰ ਦੀ ਪ੍ਰਦਰਸ਼ਨੀ ਬਾਰੇ ਥੋੜਾ ਬਰੀਫ ਕਰੋ।
ਹਾਂਜੀ, ਮੇਰਾ ਨਾਮ ਡਾਕਟਰ ਸਿਮਰਤ ਸਿੰਘ ਹੈਗਾ ਜੀ। ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਡਿਪਾਰਟਮੈਂਟ ਫਲੋਰੀਕਲਚਰ ਅਤੇ ਲੈਂਡਸਕੇਪਿੰਗ ਵਿੱਚ ਬਤੌਰ ਵਿਗਿਆਨੀ ਵਜੋਂ ਮੈਂ ਸੇਵਾ ਨਿਭਾ ਰਿਹਾ ਤੇ ਹਰ ਸਾਲ ਦੀ ਤਰ੍ਹਾਂ ਅਸੀਂ ਇੱਥੇ ਐਨੂਅਲ Flower Show ਜਿਹੜਾ ਡਾਕਟਰ ਐਮ ਐਸ ਰੰਧਾਵਾ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਲਾਉਣੇ ਹੈਗੇ ਆ, ਤੇ ਉਹ ਅਸੀਂ ਇੱਥੇ ਦੋ ਦਿਨਾਂ ਫਰਵਰੀ ਅਠਾਈ ਤੇ ਉਨੱਤੀ ਤਰੀਕ ਨੂੰ ਅਸੀਂ Flower Show ਲਾਇਆ ਹੈਗਾ। ਅੱਜ ਇਹਦਾ ਪਹਿਲਾ ਦਿਨ ਹੈਗਾ। ਸੋ ਇਹਦੇ ਵਿੱਚ ਅਸੀਂ ਮੁੱਖ ਤੌਰ ਤੇ ਸਾਡੇ ਕੋਲੇ ਜਿਹੜੇ ਸਰਦੀ ਰੁੱਤ ਦੇ ਜਿਹੜੇ ਮੌਸਮੀ ਫੁੱਲ ਹੁੰਦੇ ਆ, ਉਹਨਾਂ ਤੇ ਅਸੀਂ ਪ੍ਰਦਰਸ਼ਨੀ ਕੀਤੀ ਹੈਗੀ ਆ, ਜਿਹੜੇ ਕਿ ਨਵੰਬਰ ਦੇ ਵਿੱਚ ਇਹਨਾਂ ਦੀ ਪੌਦ ਲੱਗਦੀ ਹੈ ਤੇ ਹੁਣ ਜਾ ਕੇ ਫਰਵਰੀ ਐਂਡ ਜਾਂ ਮਾਰਚ ਦੇ ਪਹਿਲੇ ਹਫ਼ਤੇ ਜਾ ਕੇ ਫੁੱਲ ਖਿੜਦੇ ਨੇ। ਇਸ ਦੇ ਨਾਲ ਹੀ ਸਾਡੇ ਕੋਲੇ ਜਿਹੜੇ ਪੱਤੇਦਾਰ ਸਜਾਵਟੀ ਬੂਟੇ ਹੈਗੇ, ਜਿਨ੍ਹਾਂ ਨੂੰ ਅਸੀਂ ਪੋਟਡ ਫੋਲੀਏਜ plants ਕਹਿੰਦੇ ਆ, ਜਿਨ੍ਹਾਂ ਨੂੰ ਅਸੀਂ ਵਰਤ ਕੇ ਆਪਣੇ ਜਿਸ ਤਰ੍ਹਾਂ ਜਗ੍ਹਾ ਦੀ ਬਹੁਤ ਘਾਟ ਮਹਿਸੂਸ ਹੁੰਦੀ ਹੈ ਸ਼ਹਿਰਾਂ ਦੇ ਵਿੱਚ, ਤਾਂ ਉਹ ਜਗ੍ਹਾ ਨੂੰ ਬਿਉਂ ਚੰਗੀ ਤਰ੍ਹਾਂ ਵਿਉਂਤ ਕੇ ਬਾਲਕੋਨੀਆਂ ਦੇ ਵਿੱਚ, ਘਰਾਂ ਦੇ ਵਿਹੜਿਆਂ ਦੇ ਵਿੱਚ ਗਮਲਿਆਂ 'ਚ ਬੂਟੇ ਲਾ ਕੇ ਆਪਣੇ ਆਲਾ ਦੁਆਲਾ ਉਹ ਸੋਹਣਾ ਬਣਾ ਸਕਦੇ ਲੋਕੀ। ਅਸੀਂ ਇਸ ਬਾਰੇ ਅਸੀਂ ਇਸ Flower Show ਜਾਣਕਾਰੀ ਦੇ ਰਹੇ ਹਾਂ।
ਸੋ ਇੱਥੇ ਇੱਕ ਬਹੁਤ ਜ਼ਿਆਦਾ ਵੈਰਾਈਟੀ ਦੇਖਣ ਨੂੰ ਮਿਲਦੀ ਪਈ ਹੈ ਫੁੱਲਾਂ ਦੀ। ਥੋੜਾ ਦੱਸੋਗੇ ਕਿ ਕਿੰਨੀ ਕੁ ਵੈਰਾਈਟੀ ਹੈ, ਕਿੰਨੇ ਤਰ੍ਹਾਂ ਦੇ ਫੁੱਲ ਨੇ?
ਹਾਂਜੀ, ਸਾਡੇ ਕੋਲੇ ਜਿਹੜੇ ਮੌਸਮੀ ਫੁੱਲਾਂ ਦੀ ਅਗਰ ਆਪਾਂ ਗੱਲ ਕਰ ਲਈਏ ਤਾਂ ਸਾਡੇ ਕੋਲੇ ਤਕਰੀਬਨ ਪੱਚੀ ਕਿਸਮਾਂ ਮੌਸਮੀ ਫੁੱਲਾਂ ਦੀ ਇੱਥੇ ਡਿਸਪਲੇ 'ਚ ਹੈਗੀਆਂ ਨੇ, ਜਿਹਦੇ ਵਿੱਚ ਆਪਾਂ ਅ, ਕਰ ਲਈਏ ਕਿ ਸਟਾਕ ਹੈਗਾ, ਸਵੀਟ ਲਾਈਸਮ ਹੈ, ਸਵੀਟ ਵਿਲੀਅਮ ਹੈ, ਮੈਰੀਗੋਲਡ ਹੈਗਾ, ਬ੍ਰੈਚੀਕੋਮ ਹੈ, ਕੈਲੰਡੂਲਾ ਹੈ। ਇਸ ਤਰ੍ਹਾਂ ਦੇ ਸਾਰੇ ਜਿਹੜੇ ਸਰਦੀਆਂ ਦੇ ਮੌਸਮੀ ਫੁੱਲ ਅਸੀਂ ਇੱਥੇ ਡਿਸਪਲੇ ਕੀਤੇ ਹੋਏ ਨੇ। ਪਲੱਸ ਜੇ ਆਪਣੇ ਕੋਲੇ ਦੂਜੀ ਗੱਲ ਕਰੀਏ, ਪੱਤੇਦਾਰ ਸਜਾਵਟੀ ਬੂਟੇ ਆ, ਜਿਹਨਾਂ ਨੂੰ ਅਸੀਂ ਫੋਲੀਏਜ plants ਕਹਿੰਦੇ ਆ, ਉਹਦੇ 'ਚ ਸਾਡੇ ਕੋਲੇ ਰੈਫਿਸ ਪਾਮ ਹੈਗਾ, ਅਰੀਕਾ ਪਾਮ ਹੈਗਾ, ਸਫਲੈਰਾ ਹੈਗਾ, ਐਗਲੋਨੀਮਾ, ਡਾਈਫਨਬੇਚੀਆ। ਉਹ ਸਾਰੇ plants ਜਿਹੜੇ ਨੇ ਉਹ ਕਾਮਨ ਨੇਮ ਬਤੌਰ ਟੈਗ ਲੱਗੇ ਹੋਏ ਆ ਤੇ ਸਟੂਡੈਂਟਸ ਵੀ ਇੱਥੇ ਆ ਕੇ ਮਤਲਬ ਆਪਣਾ ਜਿਹੜਾ ਟੈਗ ਦੇ ਨਾਲ ਫੋਟੋਗ੍ਰਾਫੀ ਵੀ ਕਰ ਸਕਦੇ ਆ ਤੇ ਜਾਣਕਾਰੀ ਹਾਸਲ ਕਰ ਸਕਦੇ ਨੇ।
ਸੋ ਇਹ ਜਿਹੜੇ ਤੁਸੀਂ ਦੱਸਿਆ ਕਿ ਉਹ ਫਲਾਵਰਸ ਨੇ ਜੋ ਲੱਗੇ ਹੋਏ ਨੇ ਇੱਥੇ, ਉਹ ਇਹ ਸਾਰੇ ਨੇਟਿਵ plants ਨੇ, ਮਤਲਬ ਪੰਜਾਬ ਦੇ ਨੇ ਜਾਂ ਫਿਰ ਬਾਹਰਲੇ ਵੀ ਨੇ, ਕਿੱਦਾਂ?
ਬਿਲਕੁਲ ਜੀ, ਬਹੁਤ ਵਧੀਆ ਸਵਾਲ ਕੀਤਾ। ਅਸੀਂ ਲੋਕਾਂ ਨੂੰ ਇਹੀ ਜਾਣਕਾਰੀ ਦਿੰਦੇ ਹਾਂ ਕਿ ਐਗਜ਼ੋਟਿਕ plants ਨਾ ਯੂਜ਼ ਕਰਕੇ ਜਿਹੜੇ ਤੁਹਾਡੇ ਇੰਡੀਜੀਨਸ plants ਨੇ, ਜਿਹੜੇ ਨੇਟਿਵ plants ਨੇ, ਆਪਣੇ ਕੰਡੀਸ਼ਨ ਨੂੰ ਟੋਲਰੇਟ ਕਰਦੇ, ਕਿਉਂਕਿ ਹਰ ਦੇਖੋ ਢਾਈ ਤਿੰਨ ਮਹੀਨੇ ਬਾਅਦ ਐਕਸਟ੍ਰੀਮ ਸੀਜ਼ਨ ਤੇ ਕਲਾਈਮੇਟ ਬਦਲਦਾ ਹੈ। ਸੋ ਅਸੀਂ ਲੋਕਾਂ ਨੂੰ ਇਹੀ ਇੱਥੇ ਐਜੂਕੇਟ ਕਰ ਰਹੇ ਹਾਂ ਕਿ ਤੁਸੀਂ ਜਿਹੜੇ ਆਪਣੇ ਇੰਡੀਜੀਨਸ plants ਨੇ, ਜਿਹੜੇ ਕਿ ਸਾਡੇ ਪੰਜਾਬ ਦੇ ਵਾਤਾਵਰਨ ਨੂੰ ਸਹਾਰ ਲੈਂਦੇ ਨੇ ਬਾਰਾਂ ਮਹੀਨੇ ਤੀਹ ਦਿਨ, ਉਹੀ ਤੁਸੀਂ ਗਰੋ ਕਰੋ। ਉਹੀ ਅਸੀਂ plants ਇੱਥੇ ਡਿਸਪਲੇ ਕੀਤੇ ਹੋਏ ਆ।
ਸੋ ਲੋਕ ਦੇਖਦੇ ਆ ਕਿ ਆਪਾਂ ਜੋ ਸਟੂਡੈਂਟਸ ਨੇ ਉਹ ਬਾਹਰ ਜਾਂਦੇ ਨੇ ਨਾ ਪੜ੍ਹਾਈ ਕਰਨ ਲਈ, ਕਿ ਇਹ ਵਪਾਰ ਜਾਂ ਬਿਜ਼ਨਸ ਦੇ ਵਿੱਚ ਕਹੀਏ ਕਿ ਆਪਾਂ ਇਹ ਹੈ ਇਸ ਦਾ ਕੋਈ ਸਕੋਪ ਜੋ ਬਾਗਬਾਨੀ ਹੈ?
ਬਿਲਕੁਲ ਜੀ, ਦੇਖੋ ਜਿੱਥੇ ਡਾਈਵਰਸਿਫਿਕੇਸ਼ਨ ਦੀ ਗੱਲ ਹੁੰਦੀ ਹੈ, ਉੱਥੇ ਬਾਗਬਾਨੀ ਦਾ ਪਹਿਲਾ ਜਿਹੜਾ ਰੋਲ ਆਉਂਦਾ। ਬਾਗਬਾਨੀ ਵਿੱਚ ਅਸੀਂ ਸਾਡੇ ਕੋਲ ਜਿਹੜੇ ਫਲਾਵਰ, ਜਿਹਨੂੰ ਆਪਾਂ ਫਲੋਰੀਕਲਚਰ ਦਾ ਫੀਲਡ ਕਹਿੰਦੇ ਹਾਂ, ਫੁੱਲਾਂ ਦੀ ਖੇਤੀ ਅਧੀਨ ਸਾਡਾ ਫੀਲਡ ਵੀ ਬਹੁਤ ਡਾਈਵਰਸਿਫਾਈਡ ਫੀਲਡ ਹੈਗਾ। ਸੋ ਇਹਦੇ ਵਿੱਚ ਅਸੀਂ ਜਿਹੜੇ ਫਾਰਮਰ ਸਾਡੇ ਵੀ ਕਿਸਾਨ ਵੀਰ ਹੈਗੇ ਨੇ, ਉਹਨਾਂ ਨੂੰ ਅਸੀਂ ਜਾਣਕਾਰੀ ਦਿੰਦੇ ਹਾਂ ਵੀ ਤੁਸੀਂ ਗੇਂਦੇ ਦੀ ਕਾਸ਼ਤ ਸ਼ੁਰੂ ਕਰੋ। ਗੇਂਦਾ ਸਖਤ ਜਾਨ ਫਸਲ ਹੈਗੀ ਆ, ਸਾਲ 'ਚ ਤਿੰਨ ਵਾਰੀ ਇਹਦੀ ਬਿਜਾਈ ਹੋ ਸਕਦੀ ਹੈ ਤੇ ਮੰਡੀਕਰਨ ਵੀ ਚੰਗਾ ਹੁੰਦਾ, ਚੰਗਾ ਰੇਟ ਮਿਲ ਜਾਂਦਾ, ਪ੍ਰੋਫਿਟੇਬਲ ਹੈਗਾ। ਬਾਕੀ ਜਿਹੜੀ ਤੁਹਾਡੀ ਕਣਕ ਝੋਨੇ ਤੋਂ ਜਿਹੜੀ ਛਮਾਹੀ ਆਮਦਨ ਹੁੰਦੀ ਆ, ਉਹ ਤੁਹਾਡੀ ਕੁਝ ਹਫ਼ਤਿਆਂ ਦੇ ਵਿੱਚ ਹੀ ਤਬਦੀਲ ਹੋ ਜਾਂਦੀ ਹੈ, ਜਦੋਂ ਤੁਸੀਂ ਗੇਂਦੇ ਦੀ ਤੜਾ ਜਦੋਂ ਤੁੜਾਈ ਸ਼ੁਰੂ ਹੁੰਦੀ ਹੈ। ਸੋ ਇਸ ਦੇ ਨਾਲ ਹੀ ਜਦੋਂ ਥੋੜ੍ਹਾ ਜਿਹਾ ਆਪਾਂ ਨੂੰ ਭੇਤ ਪੈਂਦਾ, ਆਪਾਂ ਮੰਡੀਕਰਨ ਮੰਡੀ ਜਾਂਦੇ ਹਾਂ, ਤਾਂ ਉੱਥੇ ਸਾਨੂੰ ਗਲੈਡੀਓਲਸ ਦੀਆਂ ਸਪਾਈਕਾਂ ਵੀ ਆਪਾਂ ਦੇਖ ਸਕਦੇ ਹਾਂ। ਜਿਹੜੀਆਂ ਗਲੈਡੀਓਲਸ ਦੀਆਂ ਸਪਾਈਕ ਜਿਹਨੂੰ ਆਪਾਂ ਕਹਿੰਦੇ ਹਾਂ ਸਟਿੱਕਾਂ, ਉਹ ਵੀ ਬਹੁਤ ਚੰਗੇ ਰੇਟ ਤੇ ਵਿਕਦੀਆਂ ਨੇ। ਤੇ ਨਾਲ ਸਾਡਾ ਕੁਝ ਕੱਟ ਫੋਲੀਏਜ ਦਾ ਸੈਕਸ਼ਨ ਹੈ, ਜਿਵੇਂ ਬੁਕੇਜ਼ ਬਣਦੇ ਨੇ, ਫਲੋਰਿਸਟਰੀ ਸ਼ਾਪਸ ਨੇ। ਸੋ ਇੱਥੇ ਮੈਂ ਇਹ ਕਹੂੰਗਾ ਨੌਜਵਾਨਾਂ ਨੂੰ ਵੀ ਚੰਗੀ ਟ੍ਰੇਨਿੰਗ ਲੈ ਕੇ, ਜਿਸ ਤਰ੍ਹਾਂ ਸਾਡਾ ਡਿਪਾਰਟਮੈਂਟ ਵੀ ਅਸੀਂ ਇੱਕ ਸਾਲ ਦਾ ਫਲੋਰੀਕਲਚਰ ਅਤੇ ਲੈਂਡਸਕੇਪ ਸਰਟੀਫਿਕੇਟ ਕੋਰਸ ਕਰਾਉਂਦੇ ਹੈਗੇ ਆ। ਸੋ ਉਹਦੇ ਵਿੱਚ ਜਿਹੜੀ ਸਾਡਾ ਟਾਰਗੇਟ ਹੈਗਾ ਬੇਸਿਕਲੀ ਰੂਰਲ ਯੂਥ, ਜਿਹੜੇ ਪਿੰਡਾਂ ਦੇ ਆਪਣੇ ਜਿਹੜੇ ਦਸਵੀਂ ਜਾਂ ਬਾਰ੍ਹਵੀਂ ਪਾਸ ਨੌਜਵਾਨ ਮੁੰਡੇ ਕੁੜੀਆਂ ਨੇ, ਅਸੀਂ ਉਹਨਾਂ ਨੂੰ ਸੱਦਾ ਦਿੰਦੇ ਆ ਵੀ ਤੁਸੀਂ ਸਾਡੇ ਕੋਲੇ ਆ ਕੇ ਇਹ ਜਿਹੜਾ ਕੋਰਸ ਹੈਗਾ ਫਲੋਰੀਕਲਚਰ ਲੈਂਡਸਕੇਪ ਸਰਟੀਫਿਕੇਟ ਕੋਰਸ, ਇੱਕ ਸਾਲ ਦਾ ਕੋਰਸ ਹੈਗਾ, ਇਹ ਤੁਸੀਂ ਸਾਡੇ ਕੋਲੇ ਕਰੋ, ਜਿਹਦੇ ਵਿੱਚ ਅਸੀਂ ਜਾਣਕਾਰੀ ਦਿੰਦੇ ਹਾਂ ਵੀ ਪੰਜਾਬ ਦੇ ਵਾਤਾਵਰਨ ਦੇ ਅਨੁਕੂਲ ਕਿੰਨੇ ਤਰ੍ਹਾਂ ਦੇ ਰੁੱਖ, ਵੇਲਾਂ, ਝਾੜੀਆਂ ਨੇ, ਕਦੋਂ ਫੁੱਲ ਆਉਂਦੇ ਆ, ਕਿੰਨੀ ਦੂਰੀ ਤੇ ਲੱਗਦਾ ਹੈ, ਲੈਂਡਸਕੇਪਿੰਗ ਦੇ ਨਕਸ਼ੇ ਕਿਵੇਂ ਬਣਾਏ ਜਾਂਦੇ ਨੇ, ਕਿਵੇਂ ਆਪਾਂ ਜਿਹੜਾ ਆਲਾ ਦੁਆਲਾ ਆਪਾਂ ਨੂੰ ਸਜਾਵਟ, ਸਾਜੋ ਸਜਾਵਟ ਆਪਾਂ ਕਰ ਸਕਦੇ ਹਾਂ, ਉਸ ਸਾਰੀ ਸੰਬੰਧੀ ਜਾਣਕਾਰੀ ਅਸੀਂ ਉਸ ਕੋਰਸ ਦੇ ਵਿੱਚ ਦਿੰਦੇ ਹਾਂ।
ਸੋ ਦੋ ਦਿਨ ਦੇ ਇਸ ਫਲਾਵਰ ਸ਼ੋਅ ਦੇ ਵਿੱਚ ਅੱਜ ਪਹਿਲਾ ਦਿਨ ਹੈ, ਸੋ ਦਰਸ਼ਕਾਂ ਵੱਲੋਂ ਤੁਹਾਨੂੰ ਕਿੱਦਾਂ ਦਾ ਮਤਲਬ ਉਤਸ਼ਾਹ ਦੇਖਣ ਨੂੰ ਮਿਲਿਆ ਇਸ ਵਿੱਚ?
ਬਿਲਕੁਲ ਜੀ, ਬਹੁਤ ਭਾਰੀ ਮਾਤਰਾ ਦੇ ਵਿੱਚ ਇੱਥੇ ਫੁੱਟਫਾਲ ਹੋਇਆ ਦਰਸ਼ਕਾਂ ਦਾ। ਜੇ ਸਾਡੇ ਕੋਲ ਕੁਝ ਸਟਾਲਸ ਲੱਗੇ ਹੋਏ ਨੇ, ਉਹਦੇ ਵਿੱਚ ਸੇਲ ਪਰਚੇਸ ਦਾ ਬਹੁਤ ਜ਼ਿਆਦਾ ਅ, ਦਰਸ਼ਕ ਆਪਣਾ ਜਿਹੜਾ ਸੇਲ ਪਰਚੇਸ ਕਰ ਰਹੇ ਆ। ਪਲੱਸ ਸਾਡੇ ਕੋਲੇ ਜਿਹੜੀ ਸਾਡੀ PAU ਦੀ ਲੈਂਡਸਕੇਪ ਨਰਸਰੀ ਹੈਗੀ ਆ, ਮੈਂ ਇੱਥੇ ਇਹ ਵੀ ਸੱਦਾ ਦੇਣਾ ਚਾਹੁੰਦਾ ਵੀ ਜੇ ਤੁਸੀਂ ਕੋਈ ਅੱਜ ਨਹੀਂ ਜਾਂ ਕਿਸੇ ਹੋਰ ਵੇਲੇ ਕੋਈ ਪਲਾਂਟ ਤੁਸੀਂ ਬੂਟਾ ਲੈਣਾ ਹੈਗਾ, ਤਾਂ ਸਾਡੀ ਜਿਹੜੀ ਗੇਟ ਨੰਬਰ ਦੋ ਤੇ PAU ਲੈਂਡਸਕੇਪ ਨਰਸਰੀ, ਉੱਥੇ ਜ਼ਰੂਰ ਵਿਜ਼ਿਟ ਕਰੋ। ਉੱਥੇ ਹਰ ਤਰ੍ਹਾਂ ਦਾ ਜਿਹੜਾ ਪੰਜਾਬ ਦੇ ਵਾਤਾਵਰਨ ਦੇ ਅਨੁਕੂਲ ਜੋ ਪੌਦਾ ਹੈਗਾ, ਉੱਥੇ ਤੁਹਾਨੂੰ ਉਪਲਬਧ ਹੋ ਜਾਏਗਾ, ਸਰਕਾਰੀ ਰੇਟ ਤੇ ਉਹ ਮਿਲ ਸਕਦਾ ਪੌਦਾ।
ਸੋ ਤੁਸੀਂ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇਸ ਦੋ ਦਿਨ ਦੇ ਜੋ ਫਲਾਵਰ ਸ਼ੋਅ ਨੇ, ਉਹਦੇ ਵਿੱਚ ਆਓ ਅਤੇ ਇਸ ਖੂਬਸੂਰਤ ਫੁੱਲਾਂ ਨੂੰ ਇੱਕ ਵਾਰੀ ਜ਼ਰੂਰ ਦੇਖੋ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।